Unmute ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਆ ਕੁਲਵਿੰਦਰ ਸਿੰਘ ਛਲੇੜੀ। ਅੱਜ ਅਸੀਂ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਪਿੰਡ ਚਰਨਾਰਥਲ ਕਲਾਂ ਦੇ ਵਿੱਚ ਖੜੇ ਆ ਤੇ ਨਹਿਰ ਦੇ ਉੱਤੇ ਖੜੇ ਆ। ਨਹਿਰ ਦੇ ਉੱਤੇ ਖੜੇ ਕਿਉਂ ਆ, ਤੁਹਾਨੂੰ ਉਹ ਵੀ ਦੱਸਦੇ ਆ। ਦੂਜੇ ਪਾਸੇ ਮੈਂ ਪ੍ਰਭਜੋਤ ਉਹਨਾਂ ਨੂੰ ਕਹੂੰਗਾ ਕਿ ਉਹ ਤਸਵੀਰਾਂ ਜਿਹੜੀਆਂ ਨੇ ਉਹ ਦਿਖਾ ਦਿੱਤੀਆਂ ਜਾਣ। ਤੇ ਨਹਿਰ ਦੇ ਪਰਲੇ ਕੰਢੇ ਜਿਹੜਾ ਪੂਰੇ ਪਿੰਡ ਨੇ, ਹੋਰ ਜਿਹੜੇ ਪਿੰਡ ਨਾਲ ਲੱਗਦੇ ਨੇ, ਚਰਨਾਥਲ ਹੈ, ਛੋਟੀ ਚਰਨਾਥਲ ਹੈ ਜਾਂ ਹੋਰ ਪਿੰਡ ਨੇ, ਤੇ ਇਸੇ ਪਿੰਡ ਦੇ ਇਸ ਜਿਹੜਾ ਨਹਿਰ ਦੇ ਉੱਤੇ ਜਿਹੜਾ ਇਹ ਇੱਥੇ ਆ ਕੇ ਨਹਿਰ ਜਿਹੜੀ ਹੈ ਉਹ ਜਿਹੜਾ ਨਿਮਾਣ ਦੇ ਵਿੱਚ ਹੈ ਇਹ ਜਗ੍ਹਾ, ਤਾਂ ਇੱਥੇ ਪਾਣੀ ਦੀ ਜਿਹੜੀ ਹੈ ਛੱਲ ਪੈਂਦੀ ਹੈ, ਭਾਵ ਉੱਪਰੋਂ ਪਾਣੀ ਡਿੱਗਦਾ। ਤਾਂ ਉਹ ਦੂਜੇ ਪਾਸੇ ਜਿਹੜੀ ਇਹ ਤਸਵੀਰਾਂ ਪਰਲੇ ਕੰਢੇ ਤੇ ਤੁਸੀਂ ਦੇਖ ਰਹੇ ਹੋ ਕਿ ਕੁਝ ਹੀ ਜਿਹੜਾ ਹੈ ਉੱਥੇ ਜਿਹੜੇ ਥੈਲੇ ਨੇ ਜਿਹੜੇ ਲਗਾਏ ਹੋਏ ਸੀ ਰੋਕਣ ਦੇ ਲਈ ਪਾਣੀ ਨੂੰ, ਤਾਂ ਉਹ ਜਿਹੜੇ ਆ ਰੁੜ ਚੁੱਕੇ ਨੇ ਤੇ ਮਿੱਟੀ ਜਿਹੜੀ ਆ ਅੱਠ ਤੋਂ ਦਸ ਫੁੱਟ ਮਿੱਟੀ ਜਿਹੜੀ ਆ ਉਹ ਵੀ ਨਾਲ ਜਿਹੜੀ ਆ ਹੜ ਚੁੱਕੀ ਆ। ਤੇ ਕਿਸੇ ਵੀ ਸਮੇਂ ਇਹ ਪਾਣੀ ਜਿਹੜਾ ਉਹ ਨਹਿਰ ਦੇ ਵਿੱਚੋਂ ਪਾੜ ਪਾ ਕੇ ਇਹਨਾਂ ਪਿੰਡਾਂ ਵੱਲ ਨੂੰ ਹੋ ਸਕਦਾ। ਇਸੇ ਪਿੰਡ ਦੇ ਵਿੱਚ ਸਬ ਤਹਿਸੀਲ ਹੈ, ਤਹਿਸੀਲਦਾਰ ਸਾਹਿਬ ਇੱਥੇ ਬੈਠਦੇ ਨੇ ਤੇ ਨਾਲ ਹੀ ਕੁਝ ਹੀ ਦੂਰੀ ਦੇ ਉੱਤੇ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਐਮਐਲਏ ਲਖਵੀਰ ਸਿੰਘ ਰਾਏ ਦਾ ਪਿੰਡ ਹੈ ਮੁਲੇਪੁਰ, ਉੱਥੇ ਉਹਨਾਂ ਦੀ ਰਿਹਾਇਸ਼ ਵੀ ਹੈ। ਤੇ ਉੱਥੇ ਜਿਹੜਾ ਤਾਂ ਉੱਥੋਂ ਇੱਥੋਂ ਜਿਹੜਾ ਪ੍ਰਸ਼ਾਸਨ ਦਾ ਭਾਵ ਆਮ ਆਣਾ ਜਾਣਾ ਬਣਿਆ ਰਹਿੰਦਾ, ਪਰ ਇਸ ਵੱਲ ਨਾ ਤਾਂ ਨਹਿਰੀ ਵਿਭਾਗ ਦੀ ਜਿਹੜੀ ਹੈ ਉਹ ਕਿਸੇ ਤਰ੍ਹਾਂ ਦੀ ਨਿਗਾਹ ਜਾ ਰਹੀ ਹੈ, ਉਹ ਵੀ ਕੁੰਭਕਰਨੀ ਨੀਂਦ ਜਿਹੜੇ ਸੁੱਤੇ ਦਿਖਾਈ ਦੇ ਰਹੇ ਨੇ। ਸਾਡੀ ਪਿੰਡ ਦੇ ਲੋਕਾਂ ਦੇ ਨਾਲ ਗੱਲਬਾਤ ਵੀ ਜਿਹੜੀ ਆ ਆਫ the record ਹੋਈ, ਕਹਿੰਦੇ ਕਿ ਅਸੀਂ ਬਹੁਤ ਸਾਰੀਆਂ ਤਸਵੀਰਾਂ ਜਿਹੜੀਆਂ ਭੇਜ ਚੁੱਕੇ ਹਾਂ ਇਸ ਦੀਆਂ, ਤੇ ਨਾਲ ਹੀ ਜਿਹੜਾ ਤੇ ਬਹੁਤ ਸਾਰਿਆਂ ਨੂੰ ਦੱਸ ਦੁੱਸ ਵੀ ਚੁੱਕੇ ਹਾਂ ਵੀ ਭਾਈ ਵੀ ਜਿਹੜਾ ਇਹ ਕਿਸੇ ਵੀ ਵੇਲੇ ਨਹਿਰ ਦਾ ਜਿਹੜਾ ਕੰਢਾ ਹੈ ਹੜ ਸਕਦਾ, ਪਾੜ ਪੈ ਸਕਦਾ ਤੇ ਨਾਲ ਲੱਗਦੇ ਕਈ ਪਿੰਡਾਂ ਨੂੰ ਜਿਹੜਾ ਉਹ ਡੋਬ ਸਕਦਾ। ਤਾਂ ਇਹ ਨੁਕਸਾਨ ਹੋਣ ਤੋਂ ਪਹਿਲਾਂ ਜਿਹੜਾ ਉਹ ਸਰਕਾਰਾਂ ਜਾਂ ਪ੍ਰਸ਼ਾਸਨ ਜਿਹੜਾ ਕੁੰਭਕਰਨੀ ਨੀਂਦ ਦੇ ਵਿੱਚੋਂ ਨਹੀਂ ਜਾਗਦੀਆਂ। ਇਹ ਸਾਫ਼ ਦਿਖਾਈ ਦੇ ਰਿਹਾ ਕਿ ਕੁਝ ਹੀ ਜਿਹੜਾ ਸਮੇਂ ਦੇ ਵਿੱਚ ਇਹ ਜਾਂ ਇੱਕ ਦਿਨ ਜਾਂ ਦੋ ਦਿਨ ਵਿੱਚ ਜਾਂ ਕੁਝ ਵੀ ਸਮਾਂ ਜਿਹੜਾ ਲੱਗ ਸਕਦਾ, ਤਾਂ ਇਹ ਕੰਢਾ ਜਿਹੜਾ ਟੁੱਟ ਕੇ ਪਾਣੀ ਜਿਹੜਾ ਪਿੰਡਾਂ ਵੱਲ ਨੂੰ ਹੋ ਸਕਦਾ। ਤਾਂ ਕਾਰਨ ਜਿਹੜਾ ਇਹ ਤਾਂ ਬਣ ਰਿਹਾ, ਪਾਣੀ ਉੱਪਰੋਂ ਤੁਸੀਂ ਦੇਖ ਰਹੇ ਹੋ ਕਿ ਡਿੱਗ ਰਿਹਾ, ਪਾਣੀ ਡਿੱਗਣ ਦੇ ਨਾਲ ਜਿਹੜਾ ਛੱਲ ਪੈਂਦੀ ਹੈ, ਤਾਂ ਛੱਲ ਜਿਹੜਾ ਜਿਹੜੇ ਕਿਨਾਰੇ ਨੇ ਉਹਨਾਂ ਨੂੰ ਜਿਹੜਾ ਨਾਲ ਹੜਾ ਕੇ ਲੈ ਜਾਂਦਾ। ਤਾਂ ਥੈਲੇ ਜਿਹੜੇ ਲਗਾਏ ਹੋਏ ਨੇ, ਥੈਲਿਆਂ ਦੇ ਉੱਪਰੋਂ ਜਿਹੜੀਆਂ ਜਾਲੀਆਂ ਹੁੰਦੀਆਂ ਨੇ ਉਹ ਵੀ ਉੱਡ ਚੁੱਕੀਆਂ ਨੇ, ਉਹ ਵੀ ਭਾਵ ਹੜ ਚੁੱਕੀਆਂ ਨੇ, ਥੈਲੇ ਬਹੁਤ ਸਾਰੇ ਹੜ ਚੁੱਕੇ ਨੇ ਤੇ ਲਗਭਗ ਮਿੱਟੀ ਜਿਹੜੀ ਅੱਠ ਦਸ ਫੁੱਟ ਪਿੱਛੇ ਨੂੰ ਉਹ ਵੀ ਜਿਹੜੀ ਆ ਰੁੜ ਚੁੱਕੀ ਆ। ਤਾਂ ਇਹ ਇੱਕ ਜਗ੍ਹਾ ਤੇ ਨਹੀਂ, ਇਹ ਇੱਕ ਤਾਂ ਇਹ ਜਗ੍ਹਾ, ਇੱਕ ਉਹ ਸਾਹਮਣੇ ਜਿਹੜਾ ਉੱਥੇ ਵੀ ਇੱਕ ਖੱਡ ਪਈ ਆ, ਉੱਥੇ ਵੀ ਪਾਣੀ ਪੈ ਰਿਹਾ। ਤਾਂ ਅੱਗੇ ਜਿਹੜਾ ਇੱਕ ਹੋਰ ਥਾਂ ਹੈ, ਉੱਥੋਂ ਵੀ ਅੱਠ ਦਸ ਫੁੱਟ ਪਿੱਛੇ ਵੱਲ ਨੂੰ ਜਿਹੜੀ ਮਿੱਟੀ ਹੈ ਉਹ ਰੁੜ ਚੁੱਕੀ ਆ। ਤਾਂ ਕਿਸੇ ਵੀ ਸਮੇਂ ਜਿਹੜਾ ਇਹਨਾਂ ਪਿੰਡਾਂ ਦਾ ਨੁਕਸਾਨ ਹੋ ਸਕਦਾ। ਇਹ ਪਾਣੀ ਨਹਿਰ ਦਾ ਜਿਹੜਾ ਚਰਨਾਥਲ ਨਹਿਰ ਤੋਂ ਨਿਕਲ ਕੇ ਪਿੰਡਾਂ ਵੱਲ ਨੂੰ ਕਿਸੇ ਵੀ ਸਮੇਂ ਜਾ ਸਕਦਾ। ਤੇ ਪਿੰਡ ਦੇ ਲੋਕਾਂ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਜਾਣਨ ਦੀ ਕੋਸ਼ਿਸ਼ ਕਰਾਂਗੇ। ਦੱਸਿਆ ਜਾ ਰਿਹਾ ਕਿ ਤਿੰਨ ਚਾਰ ਮਹੀਨੇ ਪਹਿਲਾਂ ਵੀ ਜਿਹੜਾ ਇਧਰਲੇ ਕਿਨਾਰੇ ਜਿੱਥੇ ਅਸੀਂ ਖੜੇ ਆ, ਤਾਂ ਇਸ ਪਾਸੇ ਤੋਂ ਵੀ ਜਿਹੜਾ ਪਾੜ ਪਿਆ ਸੀ ਤੇ ਕਾਫੀ ਦੂਰ ਤੱਕ ਜਿਹੜੀ ਆ ਨੁਕਸਾਨ ਹੋਇਆ ਸੀ। ਆ ਕੰਧ ਜਿਹੜੀ ਤੁਸੀਂ ਦੇਖ ਰਹੇ ਹੋ, ਇਹ ਵੀ ਜਿਹੜੀ ਆ ਢਹਿ ਗਈ ਸੀ। ਤਾਂ ਆਓ ਪਿੰਡ ਦੇ ਲੋਕਾਂ ਦੇ ਕੋਲੋਂ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਕਿ ਇਸ ਦੇ ਬਾਬਤ ਕਿਹੜੇ ਪ੍ਰਸ਼ਾਸਨਿਕ ਅਧਿਕਾਰੀਆਂ ਦੇ ਨਾਲ ਗੱਲਬਾਤ ਜਿਹੜੀ ਆ ਪਿੰਡ ਦੇ ਲੋਕਾਂ ਦੀ ਹੋਈ ਹੈ। ਤਾਂ ਜਿੰਨੇ ਵੀ ਰਾਹਗੀਰ ਜਿਹੜੇ ਆ ਇੱਥੋਂ ਲੰਘਦੇ ਨੇ, ਤਾਂ ਉਹ ਵੀ ਇਸ ਨੂੰ ਦੇਖਣ ਦੇ ਲਈ ਰੁਕ ਜਾਂਦੇ ਨੇ ਕਿ ਭਾਈ ਆਹ ਕੀ ਕੁਝ ਹੋ ਰਿਹਾ। ਤਾਂ ਇੱਥੇ ਇੱਕ ਹੋਰ ਵਿਅਕਤੀ ਜਿਹੜੇ ਨੇ ਰੁਕੇ ਨੇ ਦੇਖਣ ਦੇ ਲਈ। ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਗੁਰਜੰਟ ਸਿੰਘ ਹੈ ਜੀ, ਸ਼ਾਹਪੁਰ ਤੋਂ ਹਾਂ ਜੀ ਮੈਂ।
ਤੁਹਾਡਾ ਕਿਹੜਾ ਪਿੰਡ ਆ? ਇਹ ਨੇੜੇ ਹੀ ਪੈਂਦਾ?
ਹਾਂ ਜੀ, ਨੇੜੇ ਹੀ ਹੈ, ਦੋ ਕਿਲੋਮੀਟਰ ਤੇ ਹੈਗਾ ਇਹ।
ਇਹ ਕੀ ਇਹ ਪਹਿਲਾਂ ਵੀ ਕਦੇ ਇਦਾਂ ਦੇਖਿਆ ਤੁਸੀਂ ਇਹ?
ਪਹਿਲਾਂ ਨਹੀਂ ਜੀ, ਇਹ ਹੁਣ ਜੀ ਬੁਨਿਆਦ ਹੀ ਖਤਮ ਹੋ ਗਈ ਨਹਿਰ ਦੀ। ਇਹ ਨਹਿਰ ਦੀ ਜਾਂ ਤਾਂ ਉਹਦੀ ਮੁਰੰਮਤ ਹੋ ਜਾਵੇ, ਇਹ ਚੰਗੀ ਗੱਲ ਹੈ ਜੀ।
ਅੱਛਾ ਜੀ,
ਇਹ ਨਹੀਂ ਆਉਣ ਵਾਲੇ ਟਾਈਮ 'ਚ ਤਾਂ ਇਹ ਖਤਰਨਾਕ ਹੀ ਬਣ ਸਕਦੀ ਹੈ ਗੱਲ ਇਹ ਜੀ।
ਹਾਂ,
ਇਹ ਇਹਦਾ ਹੁਣ ਇਹ ਪਹਿਲਾਂ ਪਿੱਛੇ ਵੀ ਇਹ ਹੋ ਗਿਆ ਸੀ ਕੰਮ ਇਹ, ਚੱਲ ਇਹ ਥੈਲੇ ਥੂਲੇ ਲਵਾਏ ਨੇ ਇਹ, ਪਰ ਹੁਣ ਥੈਲੇ ਤੁਸੀਂ ਆਪੇ ਦੇਖ ਰਹੇ ਹੋ, ਥੈਲੇ ਨਹੀਂ ਖੜਦੇ ਇਹਦੇ ਵਿੱਚ।
ਅੱਛਾ ਜੀ,
ਇਹ ਥੈਲੇ ਨਹੀਂ, ਇਹ ਪੂਰੀ ਮੁਰੰਮਤ ਹੋ ਜਾਵੇ ਵੈਸੇ ਇਹਦੀ ਨਹਿਰ ਦੀ।
ਹਾਂ। ਨਹੀਂ, ਇੱਥੇ ਤਾਂ ਇਹ ਚਰਨਾਥਲ ਕਲਾਂ ਦੇ ਵਿੱਚ ਤਹਿਸੀਲਦਾਰ ਸਾਹਿਬ ਇੱਥੇ ਬੈਠੇ, ਸਬ ਤਹਿਸੀਲ ਹੈ ਇਹ, ਇੱਥੇ ਬੈਠਦੇ ਨੇ।
ਕੋਈ ਨਹੀਂ ਜੀ ਇਹ ਇਹ ਚੀਜ਼ਾਂ ਨੂੰ ਕੋਈ ਨਹੀਂ ਦੇਖਦਾ ਹੈਗਾ ਜੀ। ਇਹਦਾ ਹੁਣ ਐਂ ਆ, ਇਹ ਜਾਂ ਟੁੱਟੂਗੀ ਇਹ ਫੇਰ ਇਹ ਪ੍ਰਸ਼ਾਸਨ ਦੇਖਦਾ।
ਐਮਐਲਏ ਸਾਹਿਬ ਦਾ ਵੀ ਪਿੰਡ ਨੇੜੇ ਹੀ ਹੈ, ਇੱਥੇ ਨਾਲ ਹੀ ਲੱਗਦਾ।
ਹਾਂਜੀ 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 ਪਰ ਇਹ ਐਮ ਐਲ ਏ ਸਾਹਿਬ ਸਾਡੇ ਇੱਧਰੋਂ ਵੀ ਇਹ ਨਾਭੇ ਤੋਂ ਹੈਗੇ ਨੇ, ਆਹ ਦੇਵ ਸਿੰਘ ਮਾਨ, ਇਹ ਕੋਈ ਨਹੀਂ ਇਹ
ਇਹ ਇਹ ਤਾਂ ਇਹ ਤਾਂ ਸ਼ਾਇਦ ਏਰੀਆ ਜਿਹੜਾ ਉਹ ਫਤਿਹਗੜ੍ਹ ਸਾਹਿਬ ਦੇ ਵਿੱਚ ਪੈ ਜਾਂਦਾ।
ਇਹ ਫਤਿਹਗੜ੍ਹ ਸਾਹਿਬ ਦੇ ਵਿੱਚ ਹੈਗਾ ਜੀ। ਜਾਣੀ ਐਂ ਆ, ਇਹ ਜੀ ਕੋਈ ਸਮੱਸਿਆ ਆਉਂਦੀ ਆ ਫੇਰ ਸਾਰੇ ਇਕੱਠੇ ਹੀ ਹੋ ਜਾਂਦੇ ਨੇ ਜੀ ਇਹ। ਪਰ ਉਹ ਨਹੀਂ ਇਹ ਕਾਰ।
ਹੁਣ ਇਹ ਤਾਂ ਖੈਰ ਸਭ ਨੂੰ ਦਿਖ ਰਿਹਾ ਵੀ ਇਹ ਇਹ ਇਸ ਤਰ੍ਹਾਂ ਹੋ ਰਿਹਾ, ਤੇ ਸ਼ਾਇਦ ਮੈਨੂੰ ਲੱਗਦਾ ਕਿ ਥੋੜੀ ਸਮੇਂ 'ਚ ਜਿਹੜੀ ਮਿੱਟੀ ਅੱਠ ਦਸ ਫੁੱਟ ਤਾਂ ਪਿੱਛੇ ਨੂੰ ਰੁੜ ਚੁੱਕੀ ਆ।
ਹਾਂ ਜੀ ਹਾਂ ਜੀ, ਇਹਦਾ ਤੁਸੀਂ ਦੇਖ ਹੀ ਰਹੇ ਹੋ ਜੀ ਗੱਲ ਇਹ, ਇਹਦਾ ਹੁਣ ਮਿੱਟੀ ਗਿਰੇ ਰਹੀ ਹੈ ਜੀ, ਇਹ ਦਿਨ ਨੂੰ ਵੀ ਗਿਰਦੀ ਹੈ, ਰਾਤ ਨੂੰ ਵੀ ਗਿਰਦੀ ਹੈ, ਇਹ ਖਤਰੇ ਦਾ ਚਾਂਸ ਕਦੇ ਹੀ ਬਣ ਸਕਦੀ ਹੈ ਇਹ। ਪਰ ਕੋਈ ਇੱਧਰ ਕੋਈ ਕਾਰਵਾਈ ਨਹੀਂ ਕਰਦਾ ਹੈਗਾ, ਦੇਖਦਾ ਹੀ ਨਹੀਂ ਕੋਈ ਬੰਦਾ, ਦੇਖਦਾ ਹੀ ਨਹੀਂ ਹੈਗਾ ਜੀ ਇਹ ਇਹ ਚੀਜ਼ਾਂ ਕਿ ਨਹੀਂ।
ਤਾਂ ਬਿਲਕੁਲ ਜਿਹੜੇ ਰਾਹਗੀਰ ਨੇ ਉਹਨਾਂ ਨੂੰ ਜ਼ਰੂਰ ਦਿਖ ਰਿਹਾ, ਪਰ ਜੇ ਪ੍ਰਸ਼ਾਸਨਿਕ ਅਧਿਕਾਰੀ ਜਾਂ ਜ਼ਿਲ੍ਹੇ ਦੇ ਹੋਰ ਅਧਿਕਾਰੀ ਜਿਹੜੇ ਇੱਥੋਂ ਲੰਘਦੇ ਹੋਣਗੇ, ਸ਼ਾਇਦ ਉਹਨਾਂ ਨੂੰ ਨਹੀਂ ਦਿਖ ਰਿਹਾ। ਪਿੰਡ ਦੇ ਲੋਕਾਂ ਦੇ ਕੋਲੋਂ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਇਸ ਦੇ ਬਾਬਤ ਕਿਹੜੇ-ਕਿਹੜੇ ਅਧਿਕਾਰੀਆਂ ਨੂੰ ਤੁਸੀਂ ਜਿਹੜਾ ਇਸ ਤੋਂ ਜਾਣੂ ਕਰਵਾਇਆ। ਤਾਂ ਪਿੰਡ ਵਾਸੀ ਜਿਹੜੇ ਨੇ ਇੱਥੇ ਬੈਠੇ ਹੋਏ ਨੇ ਨਹਿਰ ਦੇ ਉੱਤੇ ਹੀ, ਉਹਨਾਂ ਦੇ ਨਾਲ ਗੱਲਬਾਤ ਵੀ ਕਰਾਂਗੇ। ਆ ਜਿਹੜਾ ਪਾੜ ਪੈ ਰਿਹਾ ਜੀ, ਲਗਭਗ ਨੇੜੇ ਜਿਹੜਾ ਤੀਹ ਚਾਲੀ ਫੁੱਟ ਦਾ ਪਾੜ ਲੱਗਦਾ ਕਿ ਜੇਕਰ ਮਿੱਟੀ ਥੈਲੇ ਥੁੱਲੇ ਤਾਂ ਹੜ ਚੁੱਕੇ ਨੇ, ਕੀ ਲੱਗਦਾ ਕਿ ਜੇਕਰ ਮਿੱਟੀ ਵੀ ਹੜ ਗਈ ਫੇਰ ਕੀ ਬਣੂ?
ਮਿੱਟੀ ਹੜ ਗਈ ਜੀ, ਮਿੱਟੀ ਹੜ ਗਈਆਂ ਪੰਜ ਸੱਤ ਟਰਾਲੀਆਂ।
ਅੱਛਾ ਜੀ,
ਹਾਂ, ਪਾਈਆਂ ਵੀ ਇਹਦੇ ਨਾਲ ਜੀ।
ਤੇ ਫਿਰ ਪਾਣੀ ਜਿਹੜਾ ਪਿੰਡਾਂ 'ਚ ਨਹੀਂ ਵੜੂ ਇੱਧਰ ਤੁਹਾਡੇ ਵੱਲ?
ਵੜੂਗਾ ਇਹਦਾ ਜਾਂ ਟੁੱਟੂਗੀ ਇਹ।
ਫਿਰ ਨਹਿਰੀ ਵਿਭਾਗ ਨੂੰ ਜਾਂ ਹੋਰ ਜਿਹੜੇ ਤਹਿਸੀਲਦਾਰ ਸਾਹਿਬ ਵੀ, ਤੁਹਾਡਾ ਤਾਂ ਤਹਿਸੀਲ ਇੱਥੇ ਸਬ ਤਹਿਸੀਲ ਆ, ਇੱਥੇ ਬੈਠਦੇ ਨੇ, ਉਹਨਾਂ ਨੂੰ ਨਹੀਂ ਪਤਾ ਲੱਗਿਆ ਇਸ ਗੱਲ ਦਾ?
ਪੰਚਾਇਤ ਆਪੇ ਕਰੂਗੀ ਜਾਂ ਮਤਲਬ ਉਹ ਹੈ।
ਮੇਰੀ ਸਰਪੰਚ ਸਾਹਿਬ ਨਾਲ ਗੱਲ ਹੋਈ, ਉਹ ਕਹਿੰਦੇ ਵੀ ਅਸੀਂ ਦੱਸਿਆ ਸਾਰਿਆਂ ਨੂੰ।
ਫਿਰ ਦੱਸਿਆ ਉਹਨਾਂ ਨੂੰ, ਕਰਨਾ ਚਾਹੀਦਾ ਜੀ ਇਹ।
ਹੂੰ
ਇਹਦੀ ਸੋਚਣੀ ਚਾਹੀਦੀ ਨਾ ਜੀ, ਇਹਦੇ ਬਾਰੇ ਕਰੋ ਗਿਆਨ ਕੋਈ।
ਹੂੰ ਠੀਕ ਹੈ।
ਹਾਂ,
ਤਾਂ ਅਪੀਲ ਕੋਈ ਕਰਨਾ ਚਾਹੁੰਦੇ ਹੋ ਜ਼ਿਲ੍ਹਾ ਪ੍ਰਸ਼ਾਸਨ ਨੂੰ ਜਾਂ?
ਬਹੁਤ ਅਪੀਲ ਤਾਂ ਆਇਆ ਵੀ ਸਾਡੀ ਲੋੜੀ ਲੋਹੇ ਨੂੰ ਬਣਨੀ ਚਾਹੀਦੀ ਹੈ ਵਧੀਆ,
ਹੂੰ ਪਹਿਲਾਂ ਵੀ ਹੋਇਆ ਕਦੇ ਇੱਥੇ?
ਠੀਕ ਨਹੀਂ? ਇਹਦੀ ਪਹਿਲਾਂ ਵੀ ਹੋਇਆ, ਪਰ ਲੱਗਿਆ ਵਾ ਤਾਂ ਪਹਿਲਾਂ ਨਾਕਾ ਲੱਕੇ ਰੱਖਿਆ।
ਅੱਛਾ
ਹੋਰ ਦੋ ਤਿੰਨ ਪਿੰਡਾਂ ਨੇ ਰੋਕ ਕੇ ਰੱਖੀ ਆ ਸਾਰੀ ਸੜਕ।
ਅੱਛਾ ਜੀ,
ਹੋਰ ਐਮ ਐਲ ਏ ਵੀ ਆ ਕੇ ਗਏ ਨੇ, ਸਾਰੇ ਆ ਕੇ ਗਏ ਨੇ ਉਰੇ।
ਅੱਛਾ।
ਹਾਂ, ਤਾਂ
ਹੁਣ ਨਹੀਂ ਕਦੇ ਐਮਐਲਏ ਆ ਕੇ ਗਏ ਜਦੋਂ ਆ?
ਨਹੀਂ ਆਏ ਪਹਿਲਾਂ ਆਏ ਨਹੀਂ ਇੰਨੇ ਮਤਲਬ।
ਹਾਂਜੀ, ਪਹਿਲਾਂ ਆਏ ਸੀ।
ਆ ਕੇ ਗਏ ਨੇ।
ਹੁਣ ਹੁਣ ਜਦੋਂ ਦਾ ਦੁਬਾਰਾ ਹੜ ਰਹੀ ਆ, ਉਦੋਂ ਦਾ ਕਿਸੇ ਨੂੰ ਨਹੀਂ ਪਤਾ ਲੱਗਿਆ ਕੋਈ ਆ ਕੇ ਦੁਬਾਰਾ ਆ ਲੈ?
ਦੁਬਾਰਾ ਵੀ ਆਲੇ ਆਲੇ।
ਫਿਰ ਕੀ ਕੀ ਕਹਿੰਦੇ ਵੀ ਬਣਵਾ ਕਰਾਵਾਂਗੇ ਠੀਕ?
ਹਾਲੇ ਤਾਂ ਥੈਲੇ ਦੁਬਾਰਾ ਲਾਏ ਨੇ,
ਅੱਛਾ, ਥੈਲੇ ਲਾਤੇ, ਥੈਲੇ ਤਾਂ ਫੇਰ ਹੜੀ ਜਾਂਦੇ ਆ।
ਹੜੀ ਜਾਂਦੇ ਨੇ। ਹਾਂ, ਅਸਾਂ ਕਹਿੰਦੇ ਜਦ ਹੋ ਜਾ ਨਹਿਰ ਖੜੂਗੀ,
ਹੂੰ। ਤੇ ਕਹਿੰਦੇ ਵੀ ਜਦੋਂ ਨਹਿਰ ਖੜੂਗੀ ਵੀ ਉਦੋਂ ਠੀਕ ਹੋਊਗਾ।
ਹਾਂ, ਨਹਿਰ ਖੜਾਉਣਗੇ
ਅੱਛਾ, ਨਹਿਰ ਖੜਾ ਕੇ ਫਿਰ ਤੁਸੀਂ ਕਰਨਗੇ।
ਫੇਰ ਕਰਨਗੇ।
ਤੇ ਜੇ ਉਸ ਤੋਂ ਪਹਿਲਾਂ ਕੋਈ ਇਹਦਾ ਰਾਤੇ ਬਰਾਤੇ ਕੋਈ ਨੁਕਸਾਨ ਹੋ ਜੇ ਫਿਰ?
ਨੁਕਸਾਨ ਹੋ ਜਾਏ ਫਿਰ ਠੀਕ ਹੈ, ਵੈਸੇ ਤਾਂ ਫਿਰ ਪਿੰਡ ਹੜ ਜੂ ਜਨਾ ਥੋੜਾ।
ਹੂੰ।
ਹੂੰ, ਰਾਤ ਨੂੰ ਟੁੱਟ ਗਈ।
ਉਂਝ ਪਤਾ ਜੀ ਕਿਸੇ ਵੀ ਕਿਹਨੂੰ ਕਿਹਨੂੰ ਜਾਣੂ ਕਰਵਾਇਆ ਗਿਆ ਇਹਦੇ ਬਾਰੇ ਕਿਸੇ ਪਿੰਡ ਪਿੰਡ ਦੇ ਵਾਸੀਆਂ ਦੇ ਵੱਲੋਂ?
ਸਾਰਿਆਂ ਨੂੰ ਪਤਾ ਜੀ, ਸਾਰਿਆਂ ਨੂੰ।
ਹੂੰ।
ਅਹ ਥਾਣੇ ਵਾਲਿਆਂ ਨੂੰ ਵੀ ਪਤਾ ਹੈ, ਡੀਸੀ ਸਾਹਿਬ ਨੂੰ ਵੀ ਪਤਾ ਹੈ। ਕਈ ਵਾਰੀ ਆ- ਆਏ ਨੇ ਜੀ ਇੱਥੇ। ਉਹ ਜਿਹੜਾ ਪਹਿਲਾਂ ਪੱਚ ਲੱਗੇ ਨੇ, ਉਹ ਡੀਸੀ ਸਾਹਿਬ ਦੇ ਪਾ- ਨੂੰ ਪਤਾ ਹੈ।
ਹਾਂਜੀ।
ਤਾਂ ਇੱਥੇ ਮੁੰਡਾ ਇੱਕ ਬੇਲਦਾਰ ਆ ਸਾਡੇ ਇੱਥੇ ਨਾਲ ਗੁਆਂਢੀ ਹੋਇਆ, ਉਹ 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 ਰੋਜ਼ ਦੇਖਦਾ ਜੀ ਜਿਹੜਾ ਨਹਿਰ ਦੇ ਉੱਪਰ ਵਰਕਰ ਕੰਮ ਕਰ ਰਿਹਾ।
ਅੱਛਾ ਜੀ। ਅੱਛਾ ਜੀ।
ਹਾਂ, ਮ- ਮੌਜੂਦਾ ਚਾਲੀ ਚਾਲੀ ਪੰਜਾਹ ਸੱਤਰ ਅੱਸੀ ਹਜ਼ਾਰ ਰੁਪਇਆ ਤਨਖਾਹ ਲੈ ਰਿਹਾ ਵਰਕਰ, ਨਹਿਰ ਦੇ ਉੱਪਰ ਕੰਮ ਕਰ ਰਿਹਾ, ਉਹਨੂੰ ਉਹਦੇ ਬਾਰੇ ਉਹਨੂੰ ਵੀ ਨੌਲੇਜ ਹੈ ਵੀ ਨੌਲੇਜ ਗੱਲ ਹੈਗੀ ਹੈ, ਸਾਰੇ ਗੱਲ ਪਹੁੰਚਾਈ ਹੋਈ ਹੈ ਜੀ।
ਉਹਦੇ ਨੌਲੇਜ ਚ ਹੈਗੀ ਆ ਗੱਲ, ਉਹਨੇ ਉੱਪਰਲੇ ਅਧਿਕਾਰੀਆਂ ਨੂੰ ਵੀ ਪਹੁੰਚਾਈ ਹੋਊ ਫਿਰ।
ਪਹੁੰਚਾਈ, ਹਾਂਜੀ, ਪਹੁੰਚਾਈ ਹੋਈ ਹੈ ਜੀ, ਪਹੁੰਚਾਈ ਹੋਈ ਹੈ, ਹਾਂਜੀ। ਆਹ ਦੋ ਤਿੰਨ ਪੈਚ ਆ, ਇੱਕਣੀ ਪੈਚ ਪਹਿਲਾਂ ਸੀਗੇ ਜਿਹੜੇ ਉਹ ਲੱਗੇ ਹੋਏ ਨੇ, ਉਹ ਵੀ ਸਾਰੇ ਨੌਲੇਜ ਜਾ ਕੇ ਫੇਰ ਲੱਗੇ ਨੇ ਜੀ ਸਾਰੇ ਹੀ।
ਅੱਛਾ ਜੀ। ਸਰਪੰਚ ਚਰਨਾਰਥਲ ਕਲਾਂ ਦੇ ਜਿਹੜੇ ਜਗਦੀਪ ਸਿੰਘ ਨੇ, ਉਹ ਵੀ ਸਾਡੇ ਨਾਲ ਫੋਨ ਦੇ ਉੱਤੇ ਜੁੜ ਚੁੱਕੇ ਨੇ। ਸਰਪੰਚ ਸਾਹਿਬ, ਤੁਸੀਂ ਪਿੰਡ ਦੇ ਵਿੱਚ ਹੈ ਨਹੀਂ ਜੀ ਇਸ ਸਮੇਂ?
ਨਹੀਂ ਸਰ, ਮੈਂ ਕਿਸੇ ਮੈਰਿਜ ਤੇ ਗਿਆ ਵਾ ਜੀ ਬਾਹਰ ਅੱਜ।
ਅੱਛਾ ਜੀ।
ਹਾਂਜੀ
ਤੇ ਮੈਨੂੰ ਇੱਕ ਵਾਰ ਇਹ ਜ਼ਰੂਰ ਦੱਸ ਦਿਓ ਵੀ ਤੁਸੀਂ ਇਹ ਜਿਹੜਾ ਪਾੜ ਪੈ ਰਿਹਾ ਨਹਿਰ ਦੇ ਉੱਤੇ, ਲਗਭਗ ਤੀਹ ਚਾਲੀ ਫੁੱਟ ਦਾ ਪਾੜ ਇਹ ਲੱਗ ਰਿਹਾ ਹੈ, ਇਸ ਨੂੰ ਲੈ ਕੇ ਤੁਸੀਂ ਕਿਸੇ ਨੂੰ ਜਾਣਕਾਰੀ ਇਸ ਬਾਰੇ ਦਿੱਤੀ ਆ, ਜਾਣੂ ਕਰਵਾਇਆ?
ਸਰ, ਮੈਂ ਤਾਂ ਇਹਦੀਆਂ ਫੋਟੋਆਂ ਮਾਨਯੋਗ ਐਸਡੀਐਮ ਸਾਹਿਬ ਨੂੰ ਤੇ ਡਿਪਟੀ ਕਮਿਸ਼ਨਰ ਸਾਹਿਬ ਨੂੰ ਕਈ ਵਾਰ ਭੇਜ ਚੁੱਕਿਆ ਜੀ।
ਅੱਛਾ ਜੀ।
ਅਖਬਾਰਾਂ 'ਚ ਵੀ ਕਈ ਵਾਰ ਅਸੀਂ ਬੇਨਤੀ ਕਰ ਚੁੱਕੇ ਹਾਂ ਪ੍ਰਸ਼ਾਸਨ ਨੂੰ।
ਅੱਛਾ, ਠੀਕ ਹੈ।
ਹਾਂਜੀ, ਪਰ ਉਹ ਆਉਂਦਾ ਨਹੀਂ ਇੱਕ ਵਾਰ।
ਤਾਂ ਫਿਰ ਕੀ ਕਿਹਾ ਜਾਂਦਾ ਪ੍ਰਸ਼ਾਸਨ ਵੱਲੋਂ ਅੱਗਿਓਂ?
ਹਾਂ, ਪਹਿਲਾਂ ਕਹਿੰਦੇ ਸੀ ਅਸੀਂ ਅਕਤੂਬਰ 'ਚ ਵੀ ਨਹਿਰ ਬੰਦ ਦਾ ਪਾਣੀ ਬੰਦ ਹੋਣੀ ਆ, ਬੰਦੀ ਆ ਕੇ ਪ੍ਰੋਪਰ ਇਹਨੂੰ ਬੰਦ ਕਰਾਂਗੇ।
ਅੱਛਾ ਜੀ।
ਅਕਤੂਬਰ ਦਾ ਟਾਈਮ ਲਿਆ ਸੀਗਾ ਜੀ।
ਪਰ ਪਰ ਜੇਕਰ ਇਹ ਰਾਤੇ ਬਰਾਤੇ ਸਰਪੰਚ ਸਾਹਿਬ ਕੁਛ ਖੁਦਾ ਨਾ ਖਾਸਤਾ ਇਹ ਕੁਛ ਹੋ ਜਾਂਦਾ ਹੈ, ਮਿੱਟੀ ਲਗਭਗ ਜਿਹੜੀ ਆ ਉਹ ਕਈ ਟਰਾਲੀਆਂ ਲੱਗ ਰਿਹਾ ਵੀ ਨਾਲ ਤੋਂ ਹੜ ਚੁੱਕੀ ਹੈ, ਤਾਂ ਕੀ ਲੱਗਦਾ ਕਿ ਫਿਰ ਨੁਕਸਾਨ ਕਿਵੇਂ ਹੋਊ?
ਹਾਂਜੀ, ਨੁਕਸਾਨ ਤਾਂ ਪਿੰਡ ਦਾ ਹੀ ਹੋਣਾ ਜੀ, ਪਾਣੀ ਤਾਂ ਬਹੁਤ ਆ ਸਾਰਾ ਪਿੰਡ ਵਾਲੇ ਪਾਸੇ ਨੂੰ ਆ ਜੀ।
ਨਾਲ ਬਹੁਤ ਦੂਜੇ ਪਾਸੇ ਅਸੀਂ ਦੇਖ ਰਹੇ ਹਾਂ ਕਿ ਡੂੰਘਾ ਗਰਾਊਂਡ ਵੀ ਹੈਗਾ, ਦੂਜੇ ਪਾਸੇ ਪਿੰਡ ਜਿਹੜਾ ਡੂੰਘਾਈ ਦੇ ਵੱਲ ਨਿਮਾਣ ਦੇ ਵੱਲ ਨੂੰ ਆ।
ਸਾਰਾ ਪਾਣੀ ਦਾ ਬਹਾਅ ਪਿੰਡ ਵੱਲ ਨੂੰ ਆਉਣਾ ਜੀ ਇਹਦਾ।
ਹੂੰ।
ਬਹੁਤ ਬੜਾ ਨੁਕਸਾਨ ਹੋ ਸਕਦਾ ਜੀ।
ਤਾਂ ਤਹਿਸੀਲਦਾਰ ਸਾਹਿਬ ਵੀ ਇੱਥੇ ਬੈਠਦੇ ਨੇ, ਤੁਹਾਡੇ ਪਿੰਡ ਸਬ ਤਹਿਸੀਲ ਆ, ਇੱਥੇ ਇਹਨਾਂ ਨੂੰ ਨਹੀਂ ਕਦੇ ਜਾਣੂ ਕਰਾਇਆ ਪ੍ਰਸ਼ਾਸਨ ਨੂੰ?
ਨਹੀਂ, ਤਹਿਸੀਲਦਾਰ ਸਾਹਿਬ ਵੱਲੋਂ ਤਾਂ ਪ੍ਰਸ਼ਾਸਨ ਨੂੰ ਜਾਣੂ ਕਰਵਾਇਆ ਜੀ ਉਹਨਾਂ ਨੇ, ਭਾਖੜਾ ਦੇ ਐਕਸ਼ਨ ਸਾਹਿਬ ਨੂੰ ਵੀ ਬੇਨਤੀ ਕੀਤੀ ਹੈ, ਡੀ ਸਾਹਿਬ ਨੂੰ ਬੁਲਾ ਕੇ
ਐਕਸ਼ਨ ਸਾਹਿਬ ਨੂੰ ਐਸੀ ਵੀ ਫੋਨ ਲਾਇਆ, ਉਹਨਾਂ ਨੇ ਫੋਨ ਨਹੀਂ ਚੁੱਕਿਆ।
ਪਤਾ ਨਹੀਂ ਸਰਕਾਰ ਦੀ ਮਨਸਾ ਕੀ ਹੈ ਜੀ, ਇਹ ਵੀ ਸੋਚਦੇ ਕੀ ਸੋਚ ਕਾਹਦੇ ਨੇ ਇਹ।
ਹੂੰ। ਤਾਂ ਠੀਕ ਹੈ, ਸ਼ੁਕਰੀਆ ਜੀ ਗੱਲਬਾਤ ਕਰਨ ਲਈ ਜਗਦੀਪ ਜੀ।
Thank you.
ਤਾਂ ਇਹ ਸਰਪੰਚ ਸਾਹਿਬ ਸੀਗੇ ਇਸ ਪਿੰਡ ਦੇ, ਜਿਨ੍ਹਾਂ ਦੇ ਵੱਲੋਂ ਜਿਨ੍ਹਾਂ ਨੇ ਅਸੀਂ ਗੱਲਬਾਤ ਕੀਤੀ ਆ। ਉਹ ਕਹਿੰਦੇ ਕਿ ਅਸੀਂ ਐਸਡੀਓ ਸਾਹਿਬ ਨੂੰ ਤੇ ਹੋਰ ਜਿਹੜੇ ਐਕਸ਼ਨ ਵਿਭਾਗ ਐਕਸ਼ਨ ਨੇ ਨਹਿਰੀ ਵਿਭਾਗ ਦੇ, ਉਹਨਾਂ ਨੂੰ ਜਿਹੜੇ ਆ ਤਹਿਸੀਲਦਾਰ ਸਾਹਿਬ ਨੂੰ ਜਿਹੜਾ ਜਾਣੂ ਕਰਵਾ ਚੁੱਕੇ ਆ, ਫੋਟੋਆਂ ਭੇਜ ਚੁੱਕੇ ਆ, ਖਬਰਾਂ ਅਖਬਾਰਾਂ ਦੇ ਵਿੱਚ ਇਸ ਦੀਆਂ ਪ੍ਰਕਾਸ਼ਿਤ ਹੋ ਚੁੱਕੀਆਂ ਨੇ। ਪਰ ਉਹਨਾਂ ਦਾ ਕਹਿਣਾ ਹੈ ਕਿ ਮਨਸ਼ਾ ਪਤਾ ਨਹੀਂ ਸਰਕਾਰ ਦੀ ਕੀ ਹੈ। ਪਤਾ ਨਹੀਂ ਤਾਂ ਸਰਕਾਰ ਸ਼ਾਇਦ ਇਹ ਹਜੇ ਇਸ ਗੱਲ ਦੀ ਉਡੀਕ ਕਰ ਰਹੀ ਹੋਵੇਗੀ ਕਿ ਸ਼ਾਇਦ ਇਹ ਪਿੰਡ ਜਿਹੜੇ ਨੇ ਇਹ ਪਾਣੀ ਦੇ ਨਾਲ ਡੁੱਬ ਜਾਣ, ਜਾਂ ਜਿਹੜੀਆਂ ਬਹੁਤ ਸਾਰੀਆਂ ਫਸਲਾਂ ਵੀ ਨੇ ਨਾਲ ਖੇਤ ਨੇ, ਜਾਂ ਉਹਨਾਂ ਦੀ ਜਿਹੜਾ ਨੁਕਸਾਨ ਹੋ ਜੇ, ਬਰਬਾਦੀ ਹੋ ਜੇ, ਤਾਂ ਉਸ ਤੋਂ ਬਾਅਦ ਸ਼ਾਇਦ ਸਰਕਾਰ ਦੀ ਨੀਂਦ ਜਿਹੜੀ ਹੈ ਜ਼ਰੂਰ ਖੁੱਲ ਜੇ। ਤਾਂ ਇਹ ਜਿਹੜੀਆਂ ਤਸਵੀਰਾਂ ਨੇ ਪ੍ਰਭਜੋਤ ਉਹਨਾਂ ਨੂੰ ਮੈਂ ਕਹੂੰਗਾ, ਜਿਹੜਾ ਉੱਚਾ ਜਿਹੜਾ ਬੰਨ ਤੁਸੀਂ ਦੇਖ ਰਹੇ ਹੋ, ਆ ਬਣੀ ਹੋਈ ਪੱਟੀ ਨਹਿਰ ਦੀ, ਇਹ ਇੰਨੀ ਚੜਾਈ ਦੇ ਵਿੱਚ ਜਿਹੜੀ ਆ ਉਹ ਲਗਭਗ ਹੇਠਲੇ ਪਾਸੇ ਤੋਂ ਮਿੱਟੀ ਜਿਹੜੀ ਐ ਇਸ ਦੀ ਉਹ ਹੜ ਚੁੱਕੀ ਹੈ। ਤੇ ਪਿੰਡ ਦੇ ਲੋਕ ਦੱਸ ਰਹੇ ਨੇ, ਪਿੰਡ ਦੇ ਜੋ ਮੋਹਤਵਾਰ ਲੋਕ ਨੇਗੇ ਪਿੰਡ ਦੇ ਇੱਥੇ ਬੈਠੇ ਨੇ, ਉਹ ਦੱਸ ਰਹੇ ਨੇ ਕਿ ਇਸ ਤੋਂ ਪਹਿਲਾਂ ਵੀ ਦੂਜੇ ਪਾਸੇ ਜਿਹੜੀ ਆ ਤਸਵੀਰਾਂ ਨੇ, ਉਹ ਵੀ ਮੈਂ ਕਹੂੰਗਾ ਪ੍ਰਭਜੋਤ ਉਹਨਾਂ ਨੂੰ ਇੱਕ ਵਾਰ ਦਿਖਾ ਦਿਓ ਕਿ ਉਹ ਪਾਸਾ ਦੀ ਜਿਹੜੀ ਮਿੱਟੀ ਆ ਉਹ ਵੀ ਇੱਕ ਵਾਰ ਹੜ ਚੁੱਕੀ ਹੈ। ਤਾਂ ਹੁਣ ਜੋ ਕੁਝ ਪਿੰਡ ਦੇ ਦੱਸ ਰਹੇ ਨੇ, ਪਿੰਡ ਦੇ ਦੱਸਣ ਮੁਤਾਬਕ ਪਿੰਡ ਦੇ ਲੋਕਾਂ ਦੇ ਕਿ ਸਰ ਪ੍ਰਸ਼ਾਸਨ ਕਹਿੰਦਾ ਕਿ ਜਦੋਂ ਹੁਣ ਨਹਿਰ ਜਿਹੜੀ ਆ ਉਹ ਬੰਦ ਹੋਵੇਗੀ ਤਾਂ ਉਦੋਂ ਹੀ ਜਿਹੜੀ ਇਸ ਦੀ ਮੁਰੰਮਤ ਹੋਵੇਗੀ, ਪਰ ਲਗਭਗ ਜੇਕਰ ਅਜਿਹਾ ਕੋਈ ਨੁਕਸਾਨ ਹੁੰਦਾ ਤਾਂ ਫਿਰ ਉਸ ਦਾ ਜ਼ਿੰਮੇਵਾਰ ਕੌਣ ਹੋਵੇਗਾ, ਤਾਂ ਇਹ ਵੱਡਾ ਸਵਾਲ ਜ਼ਰੂਰ ਹੈਗਾ। ਤਾਂ ਜਿਹੜੇ ਦੇਖ ਰੇਖ ਕਰ ਰਹੇ ਨੇ ਨਹਿਰ ਦੇ ਉੱਤੇ ਬੇਲਦਾਰ ਸਾਹਿਬ, ਉਹ ਵੀ ਸਾਡੇ ਨਾਲ ਮੌਜੂਦ ਨੇ। ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਨੱਥੂ ਸਿੰਘ ਆ ਜੀ, ਮੇਟ ਆ ਜੀ ਮੈਂ।
ਅੱਛਾ, ਤੇ ਕੀ ਤੁਹਾਡੇ ਕੋਲੇ ਅਹੁਦਾ ਹੈਗਾ ਇੱਥੇ ਇਸ ਬੇਲਦਾਰ ਹੋ ਤੁਸੀਂ?
ਹਾਂਜੀ। ਮੈਂ ਨਹੀਂ, ਮੇਟ ਆ ਜੀ ਮੈਂ।
ਸਮੇਟ ਹੋ।
ਹਾਂਜੀ, ਇੱਕ ਬੇਲਦਾਰ ਆ ਜੀ ਮੇਰੇ ਕੋਲ, ਪਿਆਰਾ ਸਿੰਘ।
ਅੱਛਾ, ਤੇ ਕਿੱਥੋਂ ਤੱਕ ਦਾ ਏਰੀਆ ਤੁਹਾਡੇ ਕੋਲ ਹੈਗਾ ਇਸ ਨਹਿਰ ਦਾ?
ਹਾਂਜੀ। ਮੇਰਾ ਜੀ ਇਹ ਇੱਥੋਂ ਬਾਨਵੇਂ, ਇੱਕ ਸੌ ਬਾਨਵੇਂ ਚਾਰ ਸੌ ਪੱਚੀ ਤੋਂ ਲੈ ਕੇ ਜੀ ਆਪਣੇ ਇੱਕ ਸੌ ਅਠਤਾਲੀ ਤੱਕ ਆ ਜੀ, ਰੈਸਟੋਰੈਂਟ ਤੱਕ।
ਹਾਂ, ਅੱਛਾ, ਰੈਸਟੋਰੈਂਟ ਉਹ ਜਿਹੜਾ ਪਿੱਛੇ ਬੰਦ ਹੈ ਰੈਸਟੋਰੈਂਟ ਤੇ, ਠੀਕ ਆ।
ਹਾਂਜੀ ਹਾਂ ਹਾਂ ਜੀ, ਗੋਬਿੰਦਗੜ੍ਹ ਕੋਲੇ। ਹਾਂਜੀ,
ਉੱਥੋਂ ਲੈ ਕੇ ਇੱਥੇ ਕਿੱਥੇ ਤੱਕ ਆ ਤੁਹਾਡਾ?
ਪੂਰੀ ਤੱਕ ਆ ਜੀ ਜਿੱਥੇ ਬੈਠੇ ਆ।
ਇੱਥੇ ਤੱਕ ਆ।
ਹਾਂਜੀ
ਤਾਂ ਆਹ ਜਿਹੜਾ ਪਾੜ ਪੈ ਰਿਹਾ, ਤੁਸੀਂ ਇਹਦੇ ਬਾਰੇ ਪ੍ਰਸ਼ਾਸਨਿਕ ਅਧਿਕਾਰੀ ਨੂੰ ਜਾਂ ਨਹਿਰੀ ਵਿਭਾਗ ਦੇ ਐਕਸ਼ਨ ਨੂੰ
ਹਾਂਜੀ, ਸਾਡੇ ਪਤਾ ਜੀ ਅਫਸਰਾਂ ਪਤਾ ਜੀ, ਸਾਡੇ ਅਫਸਰਾਂ ਨੂੰ ਸਾਰਾ ਪਤਾ ਜੀ।
ਹਾਂ,
ਇਹ ਇਹਦਾ ਕੰਮ ਸਟਾਰਟ ਹੋਣ ਲੱਗਿਆ ਜੀ ਅਗਲੇ ਮਹੀਨੇ।
ਅੱਛਾ।
ਹਾਂ ਜੀ, ਪੰਦਰਾਂ ਸੋਲਾਂ ਤਰੀਕ ਤੋਂ ਕਹਿੰਦੇ ਨੇ ਅਫਸਰ ਵੀ ਸਟਾਰਟ ਕਰ ਦਾਂਗੇ ਜੀ।
ਨਹੀਂ, ਪਰ ਜੇ ਉਸ ਤੋਂ ਪਹਿਲਾਂ ਅਫਸਰ ਤਾਂ ਕਹਿੰਦੇ ਨੇ ਵੀ ਪੰਦਰਾਂ ਸੋਲਾਂ ਤਰੀਕ ਨੂੰ ਕਰ ਦਾਂਗੇ, ਪਰ ਪਾੜ ਲਗਭਗ ਥੈਲੇ ਜਿਹੜੇ ਨੇ ਉਹ ਹੜ ਚੁੱਕੇ ਨੇ, ਮਿੱਟੀ ਜਿਹੜੀ ਆ ਦਸ ਪੰਦਰਾਂ ਫੁੱਟ ਹੜ ਚੁੱਕੀ ਆ।
ਹਾਂਜੀ। ਨਹੀਂ, ਅਸੀਂ ਲਾਈ ਨਹੀਂ ਲਾਈ ਜਾਂਦੇ ਆ ਜੀ ਅਸੀਂ, ਕੋਈ ਖਤਰਾ ਤਾਂ ਵੈਸੇ ਹੈ ਨਹੀਂ ਐਡਾ।
ਪਿੰਡ ਦੇ ਲੋਕ ਤਾਂ ਜਾਂ ਰਾਹਗੀਰ ਤਾਂ ਕਹਿ ਰਹੇ ਆ ਵੀ ਖਤਰਾ ਬਹੁਤ ਆ।
ਨਹੀਂ ਨਹੀਂ, ਕੋਈ ਖਤਰਾ ਨਹੀਂ ਜੀ ਐਡਾ।
ਮਤਲਬ ਖਤਰਾ ਹੈ ਨਹੀਂ, ਅਫਸਰ ਇਹ ਕਹਿੰਦੇ ਨੇ ਵੀ ਖਤਰਾ ਨਹੀਂ।
ਨਹੀਂ ਨਹੀਂ, ਅਫਸਰਾਂ ਨੂੰ ਹੋਈ, ਅਫਸਰਾਂ ਨੇ ਹੁਣ ਕੰਮ ਸਟਾਰਟ ਕਰਾ ਦੇਣਾ ਜੀ।
ਉਹ ਅਫਸਰ ਦੇਖ ਕੇ ਗਿਆ ਕੋਈ ਸੀਨੀਅਰ ਅਧਿਕਾਰੀ?
ਹਾਂ ਹਾਂ ਜੀ, ਦੇਖ ਕੇ ਗਏ ਨੇ ਜੀ, ਐਕਸ਼ਨ ਸਾਹਿਬ ਵੀ ਆ ਲਏ, ਐਸਡੀਓ ਸਾਹਿਬ, ਜੇਈ ਵੀ ਆਉਂਦੇ ਨੇ ਜੀ।
ਕੌਣ ਦੇਖ ਕੇ ਗਿਆ? ਅੱਛਾ,
ਹਾਂ ਜੀ, ਇਹਦੀ ਲਿਖਤਾ ਪੜਤ ਸਾਰੀ ਕਾਰਵਾਈ ਹੋਈ ਵੀ ਆ ਕਾਨੂੰਨੀ ਕਾਰ।
ਉਹਨਾਂ ਦੇ ਧਿਆਨ 'ਚ ਹੈਗਾ ਇਹ ਮਸਲਾ ਕਿੰਨੇ ਦਿਨਾਂ ਤੋਂ?
ਧਿਆਨ ਚ ਆ ਜੀ, ਧਿਆਨ ਚ ਆ ਸਾਰਾ। ਇਹ ਹੈਗਾ ਜੀ ਕਮ ਸੇ ਕਮ ਦੋ ਢਾਈ ਮਹੀਨੇ ਤੋਂ ਧਿਆਨ ਤਾਂ ਜੀ।
ਅੱਛਾ, ਇਸ ਗੱਲ ਤੇ ਦੋ ਢਾਈ ਮਹੀਨੇ ਤੋਂ ਧਿਆਨ ਹੈਗਾ।
ਹਾਂ, ਲਾ ਵੀ ਦਿੱਤਾ ਜੀ, ਇਹ ਲਾ ਵੀ ਦਿੱਤਾ, ਰੋਕਿਆ ਵਾ।
ਅੱਛਾ, ਦੁਬਾਰਾ ਜਿਹੜਾ ਹੜਿਆ ਇਹਦੇ ਬਾਰੇ ਕਿੰਨੇ ਦਿਨਾਂ ਤੋਂ?
ਇਹ ਹੁਣ ਫੁੱਲ ਸਪਲਾਈ ਚ ਲਾਇਆ ਜੀ, ਇਹ ਫੁੱਲ ਸਪਲਾਈ ਦੀ ਜ਼ਿਆਦਾ ਲਾਇਆ।
ਅੱਛਾ, ਪਹਿਲਾਂ ਵੀ ਇੱਥੇ ਹੜਿਆ ਸੀ ਇੱਧਰ?
ਹਾਂ, ਥੋੜੇ ਥੈਲੇ ਰੁੜ ਗਏ ਸੀ। ਹਾਂਜੀ, ਲਾ ਤੇ ਜੀ ਅਸੀਂ ਨੇ ਲਾ ਤੇ ਲਾ ਦਿੰਨੇ ਆ।
ਅੱਛਾ, ਹੂੰ, ਦੁਬਾਰਾ ਲਾ ਦਿੰਦੇ ਹੋ।
ਹਾਂ ਜੀ, ਇਹਦਾ ਹੁਣ ਪੱਕਾ ਕੰਮ ਆ ਜੀ, ਅਗਲੇ ਮਹੀਨੇ ਤੋਂ ਸਟਾਰਟ ਹੋਊਗਾ।
ਠੀਕ, ਅਗਲੇ ਮਹੀਨੇ ਤੋਂ।
ਹਾਂਜੀ ਹਾਂਜੀ
ਤਾਂ ਪ੍ਰਸ਼ਾਸਨਿਕ ਜਿਹੜਾ ਅਫਸਰ ਨੇ ਉਹ ਕਹਿੰਦੇ ਵੀ ਅਗਲੇ ਮਹੀਨੇ ਤੋਂ ਸਟਾਰਟ ਹੋ ਜਾਣਾ ਹੈ।
ਹਾਂ ਜੀ ਹਾਂ ਜੀ, ਇਹਦਾ ਸਰਕਾਰ ਨੂੰ ਪਤਾ ਹੀ, ਵੱਡੇ ਕੰਮ ਹੈ ਨਾ ਜੀ ਫਿਰ ਇਹ।
ਅੱਛਾ, ਪਰ ਜੇ ਉਸ ਤੋਂ ਪਹਿਲਾਂ ਇਹ ਪਾਣੀ ਟੁੱਟ ਜਾਂਦਾ ਹੈ, ਇਹ ਪਿੰਡ ਨਾਲ ਆ ਬਿਲਕੁਲ ਤੁਹਾਡਾ।
ਨਹੀਂ ਨਹੀਂ, ਐਦਾਂ ਨਹੀਂ ਟੁੱਟਦਾ ਜੀ। ਦੇਖੋ ਤਾਂ ਸਹੀ ਕਿੰਨੀ ਮਿੱਟੀ ਖੜੀ ਹੈ ਜੀ।
ਹੂੰ
ਐਦਾਂ ਨਹੀਂ ਟੁੱਟਦਾ, ਨਹੀਂ ਟੁੱਟਦਾ, ਨਹੀਂ ਨਹੀਂ ਟੁੱਟਦਾ ਜੀ, ਨਹੀਂ।
ਵੀ ਟੁੱਟਦਾ ਨਹੀਂ। ਤੁਹਾਡੀ ਰਾਤ ਨੂੰ ਵੀ ਡਿਊਟੀ ਹੁੰਦੀ ਹੈ?
ਹਾਂ ਜੀ, ਅਸੀਂ ਐਮਰਜੈਂਸੀ ਜੇ ਸਾਨੂੰ ਬੁਲਾਉਂਦੇ ਨੇ ਅਫਸਰ, ਆਉਣਾ ਪੈਣਾ ਜੀ। ਉਹ ਵੈਸੇ ਅੱਠ ਤੋਂ ਪੰਜ ਆ ਜੀ।
ਅੱਠ ਤੋਂ ਪੰਜ ਵਜੇ ਤੱਕ ਤੁਹਾਡੀ ਡਿਊਟੀ ਹੈ।
ਹਾਂ ਜੀ, ਹਾਂ ਜੀ, ਜੇ ਕੋਈ ਗੱਲਬਾਤ ਹੁੰਦੀ ਆ ਸਾਨੂੰ ਆਉਣਾ ਪੈਣਾ ਜੀ, ਅਸੀਂ ਮੁਲਾਜ਼ਮ ਆ, ਦੇਖਦੇ ਹਾਂ।
ਹੂੰ ਅੱਛਾ,
ਹਾਂਜੀ
ਤਾਂ ਠੀਕ ਹੈ।
ਹਾਂਜੀ।
ਤਾਂ ਇਹਨਾਂ ਦਾ ਪੱਖ ਵੀ ਜਿਹੜਾ ਅਸੀਂ ਜਾਣਨ ਦੀ ਕੋਸ਼ਿਸ਼ ਕੀਤੀ ਹੈ, ਇਹ ਦੇਖ ਰੇਖ ਜਿਹੜੇ ਆ ਕਰਦੇ ਆ, ਕਹਿੰਦੇ ਮੇਟ ਆ ਮੈਂ। ਤਾਂ ਇਹਨਾਂ ਨੂੰ ਇਹ ਕਹਿੰਦੇ ਵੀ ਸੀਨੀਅਰ ਪ੍ਰਸ਼ਾਸਨਿਕ ਅਧਿਕਾਰੀਆਂ ਐਸਡੀਓ ਤੇ ਐਕਸੀਅਨ ਸਾਹਿਬ ਦੇ ਇਹ ਧਿਆਨ ਹਿੱਤ ਆ ਪਿਛਲੇ ਲਗਭਗ ਦੋ ਕੁ ਮਹੀਨੇ ਤੋਂ ਇਹ ਮਸਲਾ, ਤੇ ਆਹ ਜਿਹੜੀ ਮਿੱਟੀ ਹੁਣ ਖੜੀ ਹੈ ਇਹ ਵੀ ਉਹਨਾਂ ਦੇ ਧਿਆਨ 'ਚ ਹੈਗੀ ਆ। ਤਾਂ ਇਹ ਇਹਨਾਂ ਦਾ ਕਹਿਣਾ ਕਿ ਖਤਰਾ ਜਿਹੜਾ ਉਹ ਕੋਈ ਬਹੁਤਾ ਨਹੀਂ ਹੈਗਾ। ਹਾਲਾਂਕਿ ਜਿਹੜੇ ਰਾਹਗੀਰ ਨੇ ਜਾਂ ਪਿੰਡ ਦੇ ਲੋਕ ਨੇ, ਸਰਪੰਚ ਸਾਹਿਬ ਦੇ ਨਾਲ ਸਾਡੀ ਗੱਲਬਾਤ ਹੋਈ ਸੀ, ਉਹ ਕਹਿੰਦੇ ਅਸੀਂ ਇਸ ਦੇ ਬਾਰੇ ਜਾਣੂ ਕਰਾ ਚੁੱਕੇ ਹਾਂ ਤੇ ਇਹ ਵੀ ਦੱਸ ਰਹੇ ਨੇ ਕਿ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਇਸ ਦੇ ਬਾਰੇ ਪਤਾ ਹੈ।